ਥੋੜੀ ਹੋਰ। ਉਹ ਬੱਸ ਕਰੋ, ਬੱਸ ਕਰੋ, ਨਾਲ ਨਾ ਲੱਭ ਲਿਓ ਕੋਈ।
ਭਾਈ ਉਹ ਦੱਸਦਾ, ਉਹ ਕਹਿੰਦਾ ਇਹਦੀ ਉਹ ਕੀਮਤ ਆ, ਇਹਨਾਂ ਤੇ ਖੋਲ ਕੇ ਪਰੇ ਮਾਰੇ ਦੋਹਾਂ ਛੱਤੀ ਤੀਹ ਆ ਤੇ ਐਡਾ ਬੜਾ ਫਿੱਟੇ ਕਰਤਾ ਕੁਛ।
ਅੰਕਲ ਪਿਛਲੇ ਟਾਇਰ ਬਰਾਬਰ ਖੜੀ ਮੜਾਇਆ।
ਮੁਰਲਾ ਹੀ ਦੇਖ ਲਓ ਕਿੱਥੇ ਹੈ।
ਉਹ ਤਗੜਾ ਹੋ ਗਿਆ ਓਏ। ਜੱਗੇ ਕਿਆ ਦੇਖਦਾ ਏ? ਜੱਗਾ ਨੇ ਉਹ ਪੰਪ ਦੇਖਦਾ ਏ। ਤੈਨੂੰ ਕੁਛ ਨਹੀਂ ਮਿਲਣਾ, ਐ ਗੁਣ ਪਤਾ ਲੱਗਣ ਲੱਗ ਗਏ ਬਸ। ਠੀਕ ਹੈ, ਉਹ
ਨਹੀਂ, ਇਹਦੇ ਉਹ ਆਈਟਮ ਨਹੀਂ ਪਾਈ।
ਇਹਦੇ ਪਹਿਲੇ ਹੀ ਆਉਂਦੀ ਆ, ਇਹ
ਇਹਦੇ ਪਹਿਲਾਂ ਹੁੰਦੀ।
ਜੱਗੇ ਸਟਾਰਟ ਕਰਕੇ ਸਟਾਰਟਿੰਗ ਦੇਖੀ ਤਾਂ ਕਿਹੋ ਜੀ ਹੈ ਚਾਬੀ।
ਪਹਿਲਾਂ ਹੀ ਆਉਂਦੀ ਆ। ਇਹਦੇ ਕੰਪਨੀ ਵੱਲ ਤੇ ਆਉਂਦੀ ਆ।
ਤੇਲ ਦੇਖ ਪਹਿਲਾਂ, ਇਹ ਚ ਤੇਲ ਦੇਖ।
ਟਰਬੋ ਦੇ ਕਿੰਨੀ ਫੁੱਲੀ ਹੋਈ ਆ।
ਤੇਲ ਤਾਂ ਹੋਣਾ ਖੁੱਲਣਾ ਹੀ ਟਰਬੋ ਨਹੀਂ
ਟਰਬੋ ਵਾਲਾ ਪਾਈਪ, ਟਰਬੋ ਵਾਲਾ ਪਾਈਪ।
ਹਾਂ ਹਾਂ ਬਾਈ, ਜ਼ੋਰ ਬਹੁਤ ਹੈ।
ਐਂ ਤਾਂ ਮਾਰਦਾ ਤੇ।
ਨਿਊਟਰਲ ਕਰਨਾ ਪੈਣਾ ਸਾਰਾ ਕੁਝ। ਤਾਰ ਕੱਢੀ ਵੀ ਹੋਈ ਜਾ ਤਾਂ। ਉਹ ਸਿਟੀ ਦੇਖ ਲੈ।
ਹੂੰ।
ਅੰਕਲ ਬੋਲਦੀ ਸਿਟੀ। ਹਾਂ, ਟਾਇਰ ਦੇਖ ਲੈ ਬੱਲੇ, ਟਾਇਰ ਯਾਰ।
ਇੱਥੇ ਦਾ ਇੱਥੇ ਦਾ ਟਾਇਰ ਆਉਂਦੇ ਨੇ।
ਠੀਕ ਆ ਅੰਕਲ।
ਇਹਦਾ ਸੀਟੀ ਬੜੀ ਘੈਂਟ ਮਾਰਦੀ।
ਜਗੇ ਤੇਲ ਪਵਾ ਲਿਆ ਜਾ ਕੇ, ਓ ਤੇਲ ਪਵਾ ਲਿਆ ਜਾ ਕੇ, ਤੇਲ ਪਵਾ ਲਿਆ। ਨੈਚੁਰਲ ਸਿਟੀ ਆ ਬਾਈ ਇਹ ਟਰੈਕਟਰਾਂ ਦੀ ਇਹ। ਲਓ ਜੀ ਬਾਈ, ਇੱਕ ਵਾਰ Diesel ਪਵਾ ਲਈਏ, ਫਿਰ ਝੱਟ ਦੇਖਣੀ ਆ ਦੋਹੇ ਟਰੈਕਟਰਾਂ ਵਾ।
ਚੱਲ ਹੈ ਗੇਰ ਹੱਥ ਲੱਗ ਗਿਆ। ਆਹ ਕੀ ਹੋ ਗਿਆ? ਅੱਗ ਕਰਦਾ ਪੂਰੀ। ਹੁਣ ਨਹੀਂ ਤੋੜੇਗਾ ਪਝੱਤਰ ਚ ਵੀ ਦਾ। ਦੇਖਿਆ ਟਰਾਲੀ ਦਾ ਤੋੜ ਦਵੇ। ਨੀਲਾ ਘੋੜਾ ਉਹੀ ਨਹੀਂ ਕਹਿੰਦੇ। ਲਓ ਜੀ ਬਾਈ, ਪਹੁੰਚ ਗਏ ਪੰਪ ਪਰ, ਤੇਲ ਪਵਾ ਲਈਏ। ਦੇਖੀ ਬਾਈ, ਠੀਕ ਆ। ਆ ਮੁੰਡੇ ਹੁੰਦੇ ਯਾਰ, ਇਹ ਵੀ ਦੇਖੇ ਮੜਾ ਆ ਜਾਣ ਲੱਗਿਆ। ਹੁਣ ਦੱਸੀ ਫਿਰ, ਭੱਜਦਾ ਭੱਜਦਾ ਕਿਹੜਾ ਪੂਰਾ ਕਿਹੜਾ ਕਹਿੰਦੇ।
ਹੁਣ ਤੂੰ ਪੁੱਛ ਲਈ ਤੋ ਇਹਦਾ ਖਿੱਚ ਦੇਈਦਾ ਭਾਈ, ਗਧੇ ਵਰਗਾ ਗਧਾ। ਦਸ ਵੀਡੀਓ ਦੇਖ ਲਓ ਚਾਹੇ।
ਹੁਣ ਠੀਕ ਆ ਅੰਕਲ?
ਮੈਂ ਕਹਿੰਦਾ ਗੱਲ ਹੁਣ ਕਿਹਦੇ ਮਤਲਬ ਕਿਆ ਹੋਊਗਾ ਯਾਰ।
ਹੁਣ ਟੈਂਕ ਬਣ ਗਿਆ ਜੀ।
ਟੈਂਕ ਬਣ ਗਈ ਟੈਂਕ। ਲੈ
ਮੈਂ ਗਿਆਰਾਂ ਬੜੇ ਲੈ ਕੇ ਤੋਰਿਆਂ ਨੇ ਵੀਡੀਓ ਵਿੱਚ ਆ।
ਆ ਦੇਖ ਲੈ,
ਇਹਦਾ ਮਾਡਲ ਕਿਹੜਾ ਜੀ?
ਇੱਕੀ
ਇੱਕੀ ਮਾਡਲ ਅੰਕਲ, ਨਾਰਮਲ ਵਾਹੀ ਨੂੰ ਦੇ ਲੈ, ਭੱਜਿਆ ਫਿਰਦਾ ਜਿਹੜੇ ਆਪਾਂ ਕਰਨੀ ਆ, ਫਿਰ ਵੀ ਹਲ ਪੂਰੇ ਛੱਡੇ ਪਏ ਆ।
ਬਹੁਤ ਕਮੈਂਟ ਤਾਂ ਬਾਈ ਬਹੁਤ ਸੌਖਿਆਂ ਕਰਨੇ, ਕੋਈ ਲਿਖ ਦੋ ਕੁਛ, ਇੱਥੇ ਪਤਾ ਲੱਗਦਾ ਜ਼ੋਰ ਦਾ ਆ ਕੇ ਵੀ ਕਿਆ ਚੀਜ਼ ਆ।
ਹੂੰ ਹੂੰ ਜ਼ੋਰ ਜਵਾਨੀ ਧਰਨ ਪੱਲੇ ਫੇਰ ਕਿਉਂ ਜਿੱਦਾਂ Jatt ਚੱਲਿਆ ਅੰਕਲ।
ਫੇਰ ਹਾਂ
ਅੰਕਲ ਤੂੰ ਵੀ ਦੇਖ ਲੈ ਲਾ ਕੇ ਯਾਰ।
ਨਾ ਬਈ ਬਹੁਤ ਆ ਬਸ, ਹੁਣ ਵੀ ਕਹਿ ਦੋ ਵੀ ਖੜਾ ਦੋ ਬਸ, ਹੁਣ ਨਹੀਂ ਬਾਉਣਾ ਹੈਗਾ, ਬਹੁਤ ਆ।
ਹਾਂ ਹਾਂ, ਪੌਣੀ ਪੰਜ ਪਰਸੈਂਟ ਜਾਨ।
ਨਹੀਂ ਨਹੀਂ ਬਹੁਤ ਜਾਨ ਵੱਧ ਗਈ, ਹੁਣ ਕਿਆ ਕਰਨਾ।
ਹਾਂ, ਉਹਦਾ ਦੋ ਕਿੱਲਿਆਂ ਦੇ ਪਾਰ ਲੈ ਗਏ ਯਾਰ ਅੰਕਲ।
ਉਹ ਚੱਕ ਲਈ ਚਾਬੀਆਂ ਬੰਨੇ ਵਧਾਉਣ ਦੇ ਮੜੀ ਉਹ।
ਨਹੀਂ ਬਾਈ ਕਿੱਥੇ ਆ?
ਹਾਂ, ਉਹ ਟੀਕਾ ਲਾਉਣਾ ਥੋੜਾ ਜਿਹਾ ਅੰਕਲ।
ਉਹ ਨਹੀਂ ਨਹੀਂ ਨਹੀਂ, ਉਹ ਮੈਂ ਕਿਹਾ ਜਮਾ ਹੀ ਨਹੀਂ।
ਅੰਕਲ ਗਲੂਕੋਸ ਥੋੜਾ ਜਿਹਾ ਲਾਉਣਾ ਹੈ।
ਨਹੀਂ ਨਹੀਂ,
ਹਾਂ
ਥੋੜੀ ਪਾਵਰ ਕਹਿੰਦਾ ਹੋਰ ਵਧਾਉਣੀ।
ਸਾਰਾ ਘਰ ਲੱਗਿਆ ਵਾ, ਸਾਲਾ ਪਾਵਰ ਕਿਆ ਕਰੂਗੀ। ਦੋ ਸਾਲ ਉੱਠਣੇ ਜੋਗੇ ਨਹੀਂ ਹੈਗੇ। ਇਹ ਕੋਈ ਐ ਤਾਂ ਹੈ ਨਹੀਂ ਵੀ ਚਾਰ ਲੱਖ ਭਰਾ ਕੇ ਘਰ ਨੂੰ ਲਿਆਂਦਾ।
ਮਹਿੰਗੇ ਭਾਅ ਦੀ ਗੱਡੀ ਹੈ।
ਫੇਰ ਨੰਬਰ ਨੰਬਰ ਪਾ ਮੁੰਡੇ ਨੇ ਤੀਹ ਹਜ਼ਾਰ ਚਾਲੀ ਖਰਚਤਾ ਇਹਦੇ ਪਰ, ਇਹਦਾ ਸਪੈਸ਼ਲ ਨੰਬਰ ਲੱਤਾ ਛਪੰਜਾ ਤੀਹ। ਸ਼ੌਂਕ ਆ ਟਰੈਕਟਰ ਦਾ, ਤਿੰਨ ਖੜੇ ਆ ਘਰਾਂ।
ਹੂੰ
ਫੇਰ ਆਹ ਹਿੰਗ ਦਾ ਆਉਂਦਾ, ਇਹਨੂੰ ਪਤਾ ਹੀ ਨਹੀਂ ਹੈਗਾ ਮੈਂ ਕਿਆ ਚੀਜ਼ ਆ। ਹੁਣ ਉਹਨਾਂ ਦੀ ਆਵਾਜ਼ ਨਹੀਂ ਕਹੀ, ਆਵਾਜ਼ ਤੇਜ਼ ਕਰ। ਇੱਥੇ ਖੜ ਜਾ।
ਲਓ ਜੀ ਬਾਈ, ਜਿਹੜੀ ਉਦਣ ਕੀਲੀ ਜੀ ਲਾਈ ਵੀ ਤੇ ਉੱਕਣਾ ਹੀ ਆ ਇਹ। ਉਹ ਅੰਕਲ ਬਾਰੇ ਸਿੱਧਾ ਕਰਤਾ। ਥੋੜੀ ਹੋਰ।
ਅੰਕਲ ਜੋਸ਼ ਲਾ ਜੋਸ਼। ਆ ਤਾਂ ਤਾਂ ਹੋ ਗਈ।
ਫੈਂਸਿੰਗ ਕੱਟੀ ਹੋਈ ਐ, ਇੱਧਰ ਨੂੰ ਆ ਕੇ ਦਿਖਾ।
ਹਾਂ
ਫੈਂਸਿੰਗ ਲਾ ਕੇ ਚਲਾਇਆ। ਉਦੋਂ ਵੀ ਆਪਾਂ ਕੱਟ ਕੇ ਚਲਾਇਆ ਤਾਂ ਅੱਜ ਵੀ ਆਪਾਂ ਕੱਟ ਕੇ ਚਲਾਇਆ।
ਹੈਂ,
ਹੂੰ ਹੂੰ
ਫੈਂਸਿੰਗ ਕੱਟੀ ਹੋਈ ਆ ਹਲੇ।
ਉਹ ਹੁਣ ਬਾਈ ਤੇ ਪੁੱਛ ਲਈ ਘਰਾਂ ਜਾ ਕੇ ਕਿਤੇ ਉੱਕਣੇ ਖਾਣ ਲੱਗ ਜਵੇ।
ਅੰਕਲ ਹੈ ਗੱਲਬਾਤ?
ਹਾਂ ਬਹੁਤ ਯਾਰ ਹੱਦ ਤੇ ਕਰ ਫਲਪਾਰੀ ਪਾ ਕੇ ਲੈ ਜਾਣਾ ਘਰ ਨੂੰ।
ਅੰਕਲ ਲੂਗਾ ਕਹਿੰਦਾ ਫੁਲਕਾਰੀ ਪਾ ਕੇ ਆ ਉਹ ਤੁਹਾਡੀ ਯਾਦ ਆ ਹੋਰ ਕੋ ਆ ਗਈ।
ਉਹ ਰਾਜਾ ਕਹਿ ਲਿਆ ਅੱਧੇ ਤੇ ਕੱਟ ਕੇ
ਤਰਨਾਟ ਲਿਆਇਆ ਜੱਗੇ ਲੇਜ਼ਰ ਕਰਾ ਮਾਰ ਗਿਆ ਆ।
ਤਾਂ ਮਰ ਗਿਆ।
ਅੰਕਲ ਇਹ ਕਾਹਦੇ ਲਿਪੜ ਗਿਆ?
ਮੈਂ ਬੈਠਾ ਬੈਠੇ ਲਿਬੜ ਗਿਆ ਯਾਰ।
ਮਿੱਟੀ ਧੂੜ ਉਡਾਤੀ ਰੱਖ ਕੇ,
ਉਧਰ ਦਾ ਮਿੱਟੀ ਦਾ ਸਲਿੱਪ ਨਹੀਂ ਦਾ ਕੱਢਦਾ ਅੱਜ ਛਤਰੀ ਨੂੰ ਨਾਲ।
ਛਤਰੀ ਮੈਨੂੰ ਘਵਾਤੀ ਮਿੱਟੀ ਬਾਈ।
ਮਿੱਟੀ ਵੀ ਇਹੋ ਜਿਹੀ ਕਮਾਈ ਵੱਢ ਬਹੁਤ ਰਗੜ ਦੂਏ ਲੋਟ ਆ ਨਾ ਜਮਾ।
ਅੰਕਲ ਆ ਕੇ ਆ ਗਿਆ।
ਵਾਈ ਗੋਡ, ਮੈਂ ਤਾਂ ਊਂ ਦੇਖੀਆਂ ਤਵੀਆਂ, ਇਹਨਾਂ ਨੂੰ ਕਹਿੰਦੇ ਤਵੀਆਂ ਹੈ।
ਆਹੇ ਤਵੀਆਂ ਦੇਖ ਜਿਹੜੇ ਵਿਚਾਲੇ ਟਾਇਰ ਹੈ।
ਸਰਬਣ ਸਿੰਘ ਦੀਆਂ।
ਲਓ ਜੀ ਬਾਈ ਜੱਗਾ ਹੁਣ ਆਪ ਟਰਾਈ ਲੈਣ ਲੱਗਿਆ। ਜੱਗਾ ਕਹਿੰਦਾ ਮੈਂ ਟਰਾਈ ਲੈ ਕੇ ਦੇਖਣੀ ਹੈ। ਲਓ ਜੀ ਇੱਧਰ ਟੀਮ ਪੂਰੀ,
ਆ ਵੀ ਲੈਂਦਾ
Jagga boss team. ਰਾਜੇ ਅੰਕਲ ਕਹਿੰਦਾ ਮੇਰੇ ਪੰਨੂ ਨਾ ਚਾਬੀਆਂ ਵਾਲੇ ਝੋਲੇ ਦਾ ਗੇੜਾ ਦੇ ਦੇ।
ਉਹ ਨਾ ਬਾਈ, ਹੁਣ ਇਹ ਤੇ ਉੱਪਰ ਕਿਹਦਾ ਯਾਰ ਤੂੰ ਗੱਲੇ ਛੱਡ ਅਮਨ।
ਹਾਂ ਤੈਨੂੰ ਦੇਖ ਕੇ ਪਤਾ ਕਿਆ ਕਹਿੰਦਾ, ਕਿਹੜਾ ਝੋਲਾ ਅੰਦਰ ਰੱਖਿਆ।
ਇਹ ਤਾਂ ਲੋੜੇ ਨਹੀਂ।
ਅੰਕਲ ਅੰਦਰ ਰੱਖ ਕੇ ਆਉਣਾ। ਅੰਕਲ ਦੇ ਬਾਈ ਇੱਕ ਗੱਲ ਹੈ ਕਿ ਜੀ ਲਾ ਰੱਖਦਾ, ਜਿੰਨੇ ਵੀ ਬੰਦੇ ਸਾਰੇ ਖੁਸ਼ ਤੇ ਉਰੇ ਜਿੱਥੇ ਖੜਾ ਤਾ।
ਰੌਣਕ ਮੇਲਾ ਹੀ ਅੰਕਲ ਆਉਂਦੇ ਆ।
ਉਹਨਾਂ ਲੋਕ ਟਿੱਚਰਾਂ ਕਰਦੇ ਤੇ ਬਾਈਆਂ ਦਾ ਮੈਨੂੰ ਨਾਂ ਨਹੀਂ ਪਤਾ ਹੁਣ, ਇਹਨਾਂ 'ਚ ਪੜ੍ਹ ਕੇ ਨਾ ਕੱਲੇ ਕੱਲੇ ਦਾ ਲਿਖ ਕੇ ਕਾਪੀ ਬਸ ਫੇਰ ਵੀਡੀਓ ਪਾਉਣੀ ਆ।
ਹਾਂ ਹਾਂ ਅੰਕਲ ਖੋ ਹਾਂ ਕਮੈਂਟ ਕਰ ਰਹੇ ਜੀ ਨੇ। ਹਾਂ ਹਾਂ ਜੱਗਾ ਮੱਛਰਿਆ ਪਿਆ ਪੂਰਾ ਅੱਜ।
ਹਾਂ ਵੀ ਦੇਖਤਾ ਗਾਦਾ ਵੀ ਕਿਆ ਏ।
ਜਾਂ ਖੁੱਲਦੀਆਂ ਫਿਰ ਤਾਂ ਟਾਵਰ ਹੈ।
ਹੂੰ ਹਾਂ ਬਾਈ ਕਿਵੇਂ ਰਿਹਾ?
ਬਹੁਤ ਵਧੀਆ ਰਿਹਾ।
ਹਾਂ ਤੁਸੀਂ ਤਾਂ ਉੱਪਰ ਤੇ ਬਹਿ ਕੇ ਦੇਖਿਆ, ਜੱਗਾ ਨਾਲ ਲਿਆ।
ਸਿਰਾ ਸਿਰਾ ਲਾਤਾ ਨਾ ਲਿਆ।
ਜੱਗਾ ਜੱਗਾ ਭੂਸਰ ਗਿਆ ਟਰੈਕਟਰ ਦੇਖ ਕੇ ਇੱਥੇ ਲੀਟਰਾਂ ਲੱਗ ਗਿਆ, ਬਹੁਤ ਔਖਾ ਆਇਆ।
ਉਹ ਦੇਖੋ ਹਾਲਤ, ਉਹ ਦੇਖੋ, ਉਹ ਬੈਠਾ, ਹਾਲਤ ਮੰਦੀ ਹੋ ਗਈ ਉਹਦੀ।
ਸਹੀ ਗੱਲ ਆ ਬਾਈ, ਆ ਬੰਦਿਆਂ ਨੇ ਤਾਂ ਉੱਪਰ ਤੇ ਦੇਖਿਆ ਏ।
ਹਾਂ ਪੂਰਾ।
ਆ ਗਿਆ ਸਵਾਦ ਹਲੇ ਆਪਣੇ ਵਾਲੀ ਟਰਾਈ ਦੇਖਦੇ ਆ,
ਕਿਆ ਬਣਦਾ।
ਬਣੂਗਾ ਤੂਫਾਨ ਹੈ ਵੀ ਛੋਟਾ ਭਾਈ ਹੈ। ਹਾਂ ਕਿ ਨਹੀਂ ਹਰਮਨ? ਜੱਗੇ ਨਹੀਂ ਤਾਂ ਉਹ ਬਹਿ ਗਏ ਹਲੇ ਜੱਗੇ ਪਾਸ ਕੋਲ।
ਤਾਂ ਭੂਸਰ ਕੇ ਬਹਿ ਗਿਆ ਉੱਤੇ
ਹਾਂ ਥੱਕ ਗਿਆ ਹਲੇ,
ਲੇਟ ਗਿਆ, ਲੇਟ ਗਿਆ।
ਲੇਟਣ ਲੱਗ ਗਿਆ।
ਹਾਂ ਜ਼ੋਰ ਲੱਗ ਗਿਆ ਵਿਚਾਰੇ ਦਾ। ਇਹਦੀ ਟਰਾਈ ਲੈਣ ਲੱਗੇ ਬਾਈ ਪੈਂਹਠ ਦਸ ਦੀ ਹੁਣ ਇਹ।
ਵੀਡੀਓ ਦੇਖਦੇ ਰਹਿੰਦੇ ਆ, Aman Mahal vlog ਚੈਨਲ ਆ ਜੀ ਸਾਡਾ, ਉਹਦੇ ਤੇ ਤੁਸੀਂ ਵੀਡੀਓ ਦੇਖਦੇ ਹੋਣੇ ਸਾਰੀਆਂ। ਅਰਜਨ ਕਰਾਇਆ ਤਾਂ ਦੋ ਹਜ਼ਾਰ ਇੱਕੀ ਮਾ, ਜੌਂਡੀਅਰ ਕਰਾਇਆ ਤਾਂ ਸਭ ਤੋਂ ਪਹਿਲਾਂ ਉੱਨੀ। ਤੇ ਜੱਦਾਂ ਮੈਂ ਬਾਈ ਤੋਂ ਅਰਜਨ ਮੋਡੀਫਾਈ ਕਰਾਇਆ, ਤਕਰੀਬਨ ਮੇਰੇ ਹਿਸਾਬ ਨਾਲ ਅਠਾਈ ਸੌ ਉਨੱਤੀ ਸੌ ਘੰਟਾ ਚਲਾ ਤਾ। ਹਾਲ ਤੱਕ ਚਾਬੀ ਨਹੀਂ ਲੱਗੀ ਟਰੈਕਟਰ। ਸਰਵਿਸ ਕਰੀ ਦੇ ਘਰੇ ਚਲਾ ਲਈਦਾ, ਦਿਨ ਰਾਤ ਚੱਲਦਾ, ਕੋਈ ਦਿੱਕਤ ਨਹੀਂ ਹੈਗਾ।
ਕਿਰਾਏ ਦਾ ਕੰਮ ਆ।
ਆਏ ਦਾ ਕੰਮ ਜੌਂਡੀਅਰ ਚੱਲਦੀ ਚੱਲਦਾ।
ਲਓ ਜੀ ਬਾਈ ਜੌਂਡੀਅਰ ਚਲਾਉਣ ਲੱਗੇ ਜੀ, ਜੈਕ ਕੱਢ ਕੇ ਜੱਗੇ ਨੇ ਚੜਾਤੇ ਉੱਪਰ।
ਆਹ
ਵਾਹ ਜੀ ਵਾਹ, ਜੌਂਡੀਅਰ ਕਹਿੰਦੇ, ਜੌਂਡੀਅਰ ਇਹਨੂੰ ਜੌਂਡੀਅਰ ਕਹਿੰਦੇ ਆ। ਚੱਲ ਸਹਿ ਜਾ ਭੱਜ ਯਾਰ।
ਉਹ ਨਹੀਂ ਉਹ
ਲੋ ਜੀ ਬਾਈ, ਬੰਦੇ ਚੜਾ ਤੇ ਉੱਪਰ ਤੇ ਚੱਲਦਾ ਜੌਂਡੀਅਰ ਕਹਿੰਦੇ ਫਿਰ। ਹਾਂ ਜੱਗੇ ਜਾ ਕੇ ਖੂਨ ਤੇਰੇ ਦੀ ਜ਼ਿਆਦਾ ਹੀ ਲਾਦਾ ਪਾਇਆ ਪਿਆ ਥੋੜਾ ਜਿਹਾ ਹੈ, ਖੁਸ਼ ਆ ਪੂਰਾ ਵਿੱਚ ਲੈ।